ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੇ ਦੋਸਤੋ, ਆਪਾਂ ਆਏ ਹੋਏ ਹਾਂ ਹੁਣ ਇਸ ਟਾਈਮ Chandigarh. Chandigarh ਤੋਂ ਹੁਣ ਆਪਾਂ ਆਏ ਸੀ Nada sahib gurudwara ਸਾਹਿਬ, ਹਰਿਆਣਾ ਵਿਖੇ, Panchkula ਚ ਹੈ ਜਿਹੜਾ। ਸੋ ਹੁਣ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ gurudwara ਸਾਹਿਬ ਦੇ। ਸੋ ਜਿੰਨੀ ਕਲਿੱਪ ਆਵਾਂਗੇ ਆਪਾਂ ਬਣਾਵਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਹੁਣ ਆਪਾਂ gurudwara ਸਾਹਿਬ ਚੱਲਦੇ ਹਾਂ। ਸੋ ਵਾਹਿਗੁਰੂ ਲਿਖਿਓ ਕਮੈਂਟ ਦੇ ਵਿੱਚ।
ਨੂੰ ਸਮਰਪਿਤ ਹੈ ਔਰ ਇਸੇ ਨੂੰ ਧਿਆਨ ਦੇ ਵਿੱਚ ਰੱਖ ਕੇ ਸਾਰੀ ਸੰਸਾਰ ਜਿੱਥੇ ਜਿੱਥੇ ਵੀ ਗੁਰੂ ਪਿਆਰਿਆਂ ਜਿਹੜੀਆਂ ਗੁਰੂ ਚਾਰ ਪੱਖੀਆਂ ਰੂਹਾਂ ਹਨ, ਉਹ ਮਹਾਰਾਜ ਦੀ ਸ਼ਹਾਦਤ ਨੂੰ ਕੀਰਤਨ ਦੇ ਦੁਆਰਾ, ਕਥਾ ਦੇ ਦੁਆਰਾ।
ਵਾਰ ਪਰਿਵਾਰ ਸਾਰਾ, ਵਾਰ ਪਰਿਵਾਰ ਸਾਰਾ, ਦਰਦੀ ਜਹਾਨ ਉੱਤੇ, ਵਾਰ ਪਰਿਵਾਰ ਸਾਰਾ, ਦਰਦੀ ਜਹਾਨ ਉੱਤੇ, ਤੇਰਾ ਤੈਨੂੰ ਸੌਂਪ ਕਹਿ ਕੇ ਸ਼ੁਕਰ ਮਨਾਇਆ ਸੀ, ਤੇਰਾ ਤੈਨੂੰ ਸੌਂਪ ਕਹਿ ਕੇ।
ਆਪਣੇ ਸੰਤ ਸਿਪਾਹੀ ਦੇ ਵੀਰ, ਮਹਾਨ ਵਕਤਾ, ਮਹਾਨ ਯੋਧਾ, ਮਹਾਨ ਜਰਨੈਲ, ਮਹਾਨ ਲਿਖਾਰੀ, ਵਾਜਿਆਂ ਵਾਲੇ ਪ੍ਰੀਤਮ ਦੇ ਵੱਲੋਂ ਬਖਸ਼ੇ ਹੋਏ ਫਤਿਹ। ਦੋਵੇਂ ਹੱਥ ਜੋੜ ਕੇ ਝੁਕਾ ਕੇ ਕਰੋ ਸੀਸ, ਦੁਆਓ ਹਾਜ਼ਰੀਆਂ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ।
ਨੌਵੇਂ ਸਤਿਗੁਰ ਦੇਵ ਨੂੰ ਕਹਿੰਦੇ, ਦਸਵੇਂ ਗੁਰੂ ਅਵਤਾਰ, ਬਈ ਅੱਜ ਧਰਮ ਦੀ ਰੱਖਿਆ ਵਾਸਤੇ।
ਸੋ ਹੁਣ ਆਪਾਂ gurudwara ਸਾਹਿਬ ਦੇ ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਜਾ ਰਹੇ ਹਾਂ gurudwara ਬਾਉਲੀ ਸਾਹਿਬ ਤੇ ਗੁਰਪ੍ਰੀਤ ਨਾਲ ਖੜੀ ਹੈ। ਤੇ ਹੁਣ ਆਪਾਂ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਤੇ ਪ੍ਰਦੀਪ ਲੈਣ ਗਿਆ ਬਾਈਕ, ਅਸੀਂ ਬਾਈਕ ਤੇ ਆਏ ਹਾਂ, ਤੁਹਾਨੂੰ ਬਾਈਕ ਦਿਖਾਉਂਦੇ ਹਾਂ ਅਸੀਂ। ਆ ਰਿਹਾ ਪ੍ਰਦੀਪ,
ਚਾਬੀ ਆ ਮੋਟਰਸਾਈਕਲ ਓਏ।
ਆ ਰਹੀ ਸਾਡੀ ਬਾਈਕ, ਇੱਥੇ ਬੇਰ ਵਿੱਚ ਹੀ ਆਉਂਦੇ ਆ। ਪ੍ਰਦੀਪ ਸਾਨੂੰ ਦਰਸ਼ਨ ਕਰਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਆਪਾਂ gurudwara ਬਾਉਲੀ ਸਾਹਿਬ ਪਹੁੰਚ ਚੁੱਕੇ ਹਾਂ, ਦਰਸ਼ਨ ਕਰਾਉਣੇ ਆ ਤੁਹਾਨੂੰ ਸਾਰਿਆਂ ਨੂੰ। ਵਾਹਿਗੁਰੂ ਜੀ। ਇਹ ਹੈ ਜੀ ਬਾਉਲੀ ਸਾਹਿਬ। ਉਧਰੋਂ ਆਪਾਂ ਹੁਣ ਆਪਾਂ ਥੱਲੇ ਜਾ ਰਹੇ ਹਾਂ, ਉੱਤੋਂ ਦਿਖਾਵਾਂਗੇ ਬਾਉਲੀ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਤੀਰ ਮਾਰ ਕੇ ਪਾਣੀ ਕੱਢਿਆ ਸੀ। ਪ੍ਰਦੀਪ ਸਾਡੇ ਤੋਂ ਅੱਕ ਗਿਆ, ਕਹਿੰਦਾ ਢਿੱਲੇ ਹੋ, ਇਹ ਤਾਂ ਹੁਣ ਬੋਲਦੀ ਹੈ।
ਇਹਦਾ ਤੋਂ ਪਲਾ ਤਾਰ ਤਾਰ ਲੋਕ ਥੱਲੇ ਰਾਸਤੇ ਐਕਸੈਸ ਕਰਦੇ ਥੱਲੇ ਚੜ੍ਹਦਾ ਨਹੀਂ ਹੁੰਦਾ ਪੂਰਾ ਉਹਦਾ ਵੇਖ ਤੋਂ
ਪਤਾ ਨਹੀਂ।
ਦੇਖ ਕਿੰਨਾ ਸਾਫ਼ ਪਾਣੀ ਹੁੰਦਾ। ਇਹ ਮੱਛੀਆਂ ਉੱਤੋਂ ਨਹੀਂ ਸੁੱਟੀਆਂ, ਥੱਲੇ ਦੀਆਂ ਮੱਛੀਆਂ ਧਰਤੀ ਵਾਲੀਆਂ। ਸਾਰਾ ਸੀਗਾ ਤੇ ਉਸ ਫਿਰ ਉਦੋਂ ਸੰਗਤ ਨੇ ਆ ਕੇ ਬੇਨਤੀ ਕੀਤੀ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਇੱਥੇ ਪਾਣੀ ਪੀਣ ਲਈ ਜਿਹੜਾ ਮਤਲਬ ਪੀਣ ਦੇ ਲਾਇਕ ਨਹੀਂਗਾ ਪਾਣੀ ਇੱਥੋਂ ਦਾ। ਫਿਰ ਗੁਰੂ ਸਾਹਿਬ ਨੇ ਤੀਰ ਮਾਰ ਕੇ, ਮੱਛੀ ਮਾਰ ਕੇ ਪਾਣੀ ਕੱਢਿਆ ਸੀ। ਉਸ ਤੋਂ ਬਾਅਦ ਫਿਰ ਇਹਦਾ gurudwara ਸਾਹਿਬ ਦਾ ਨਾਮ ਬਾਉਲੀ ਸਾਹਿਬ ਪਿਆ ਸੀ।
ਸੋ ਹੁਣ ਆਪ ਜੀ ਨੇ ਕੀਤਾ ਦਰਸ਼ਨ ਬਾਉਲੀ ਸਾਹਿਬ ਦੇ, ਤੇ ਹੁਣ ਇਸ ਤੋਂ ਬਾਅਦ ਆਪਾਂ ਜਾ ਰਹੇ ਹਾਂ ਅੱਗੇ gurudwara ਸਾਹਿਬ ਨਾਲ। ਇਸ ਤੋਂ ਬਾਅਦ ਹੋਰ ਜਾਵਾਂਗੇ gurudwara ਸਾਹਿਬ ਵਿਖੇ, ਫਿਰ ਥੋੜ੍ਹੀ ਫੋਟੋ ਕਰਾ ਕੇ ਫਿਰ ਆਪਾਂ ਜਾਵਾਂਗੇ Chandigarh.
ਜੀ। ਸੋ ਦੋਸਤੋ, ਹੁਣ ਜਿਹੜਾ ਤੁਸੀਂ gurudwara ਦੇਖਿਆ ਸੀ, gurudwara ਸੀ ਨਾਭਾ ਸਾਹਿਬ ਸੀ, gurudwara ਸਾਹਿਬ ਸੀਗਾ। ਸੋ ਅੱਜ ਦੇ ਆਪਾਂ vlog ਕਰਦੇ ਹਾਂ ਐਂਡ, ਤੇ ਇਸ ਤੋਂ ਬਾਅਦ ਜੇ ਆਪਾਂ ਕਿਤੇ ਜਾਵਾਂਗੇ ਤਾਂ ਉਹ ਸੈਕਿੰਡ vlog 'ਚ ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਹੋ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵਾਹਿਗੁਰੂ ਲਿਖਿਓ ਕਮੈਂਟ ਦੇ ਵਿੱਚ। ਸੋ ਮਿਲਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।